ਗਜ਼ਲ। ਚਿਹਰਾ ਹੈ ਉਦਾਸ ਜਿਹਾ ਤੇ ਹਾਲਤ ਹੈ ਬਿਮਾਰ ਜਿਹੀ। ਅੱਜ ਕੱਲ੍ਹ ਸਾਡੇ ਬੂਹੇ ਡਿੱਗੇ ਲਹੂ ਭਿੱਜੀ ਅਖ਼ਬਾਰ ਜਿਹੀ। ਨਿਸ ਦਿਨ ਪੰਛੀ ਮਾਸੂਮਾਂ ਦਾ ਸ਼ਿਕਰਾ ਕਰੇ ਸ਼ਿਕਾਰ ਪਿਆ। ਅੱਜ ਕੱਲ੍ਹ ਸਾਡੇ ਅੰਬਰਾਂ ਉੱਤੇ ਰਹਿੰਦੀ ਗਰਦ ਗੁਬਾਰ ਜਿਹੀ। ਪਰ ਕੱਟੇ ਖਿਆਲਾਂ ਦੇ ਪੰਛੀ ਸਹਿਮੇ ਸਹਿਮੇ ਰਹਿੰਦੇ ਨੇ। ਅੱਜ ਕੱਲ੍ਹ ਸਾਡੇ ਬੋਲਾਂ ਉੱਤੇ ਲਟਕੇਂਦੀ ਤਲਵਾਰ ਜਿਹੀ। ਮਰ ਚੁੱਕਾ ਵਿਸ਼ਵਾਸ ਅਸਾਡਾ, ਬਾਹਾਂ ਦਾ ਇਤਫਾਕ ਨਹੀਂ। ਕੋਈ ਕਿਸੇ ਦਾ ਹਾਲ ਨਾ ਪੁੱਛੇ, ਮਚ ਗਈ ਹਾਹਾਕਾਰ ਜਿਹੀ। ਨੀਵੀਂ ਨਜ਼ਰ ਉਠਾ ਕੇ ਤੱਕੋ, ਵਿੱਚ ਖਲਾ ਦੇ ਲੀਕ ਜਿਹੀ। ਸਾਨੂੰ ਕੁਝ ਸਮਝਾਵੇ ਪਈ ਕੂੰਜਾਂ ਦੀ ਇੱਕ ਡਾਰ ਜਿਹੀ। ਬੇਰੁਜ਼ਗਾਰੀ, ਚੋਰੀ ਯਾਰੀ, ਕਤਲੋ ਗਾਰਤ, ਭੁੱਖਮਰੀ। ਜਿਸ ਦੇ ਰਾਜ 'ਚ ਰੋਟੀ ਹੈ ਨੀ, ਕੀ ਕਰਨੀ ਸਰਕਾਰ ਜਿਹੀ। ਅਸੀਂ ਚਿਰਾਗ ਜਗਾਉਂਦੇ ਹਾਂ ਤੇ ਉਹ ਚਿਰਾਗ ਬੁਝਾ ਦਿੰਦੇ। ਸਾਡੀ ਅਤੇ ਤੂਫਾਨਾਂ ਦੀ ਇਹ ਕਦ ਮੁੱਕੂ ਤਕਰਾਰ ਜਿਹੀ। ਸਾਡੀ ਅਤੇ ਤੂਫਾਨਾਂ ਦੀ ਇਹ ਕਦ ਮੁੱਕੂ ਤਕਰਾਰ ਜਿਹੀ।